ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਖਵਾਜਾ ਪੀਰ। ਜਿੱਦਾਂ ਆਪ ਸਭ ਨੂੰ ਪਤਾ ਹੈ ਕਿ ਵਿਸਾਖੀ ਦਾ ਜੋੜ ਮੇਲਾ ਜਿਹੜਾ, ਉਹ ਇੱਥੇ ਧੰਨ ਧੰਨ ਖਵਾਜਾ ਖਿਜ਼ਰ ਵਲੀ ਝੂਲੇ ਲਾਲ ਸਾਈਂ ਜੀ ਦੇ ਦਰਬਾਰ ਨੀਲੋਂ ਪੁਲ ਤੇ ਹਰ ਸਾਲ ਮਨਾਇਆ ਜਾਂਦਾ। ਐਤਕੀ ਵੀ 13 ਅਪ੍ਰੈਲ 2025 ਦਿਨ ਐਤਵਾਰ 25ਵਾਂ ਸਾਲਾਨਾ ਵਿਸਾਖੀ ਭੰਡਾਰਾ ਨੀਲੋਂ ਦਰਬਾਰ ਤੇ ਮਨਾਇਆ ਜਾ ਰਿਹਾ। ਇਸ ਭੰਡਾਰੇ ਦੇ ਦੌਰਾਨ ਧਾਰਮਿਕ ਤੇ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਹੈ, ਉਹਦੇ 'ਚ ਬਾਬਾ ਜੀ ਦਾ ਗੁਣਗਾਨ ਕਰਨਗੇ ਸਾਜਨ ਅਲੀ ਕਵਾਲ ਮਲੇਰਕੋਟਲੇ ਵਾਲੇ, ਪਾਲੀ ਦੈਤਵਾਲੀਆ, ਅਨਵਰ ਪਾਲੀ, ਕੌਰ ਸਿੰਮੀ, ਮੁਸਕਾਨ ਚੋਪੜਾ ਔਰ ਹੋਰ ਕਈ ਜਿਹੜੇ ਨਾਮਵਰ ਕਲਾਕਾਰ ਨੇ, ਉਹ ਬਾਬਾ ਜੀ ਦਾ ਗੁਣਗਾਨ ਕਰਨਗੇ। ਔਰ ਇਸ ਦੇ ਨਾਲ ਹੀ ਸਾਡੇ ਪੰਜਾਬ ਦੇ ਬਹੁਤ ਅੱਛੇ ਸਿੰਗਰ, ਸਾਡੇ ਪੰਜਾਬ ਦੇ ਬਹੁਤ ਅੱਛੇ ਪੰਜਾਬੀ ਅਦਾਕਾਰ ਕਰਮਜੀਤ ਅਨਮੋਲ, ਉਹਨਾਂ ਨੂੰ 13 ਅਪ੍ਰੈਲ ਨੂੰ ਇੱਥੇ ਨੀਲੋਂ ਮੇਲੇ ਦੇ ਵਿੱਚ ਉਸਤਾਦ ਯਮਲਾ ਜੱਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਣਾ, ਕਿਉਂਕਿ ਉਹਨਾਂ ਨੇ ਸਾਡੇ ਪੰਜਾਬ ਦੇ ਲਈ ਬੜੀਆਂ ਅੱਛੀਆਂ ਫਿਲਮਾਂ, ਬੜੇ ਅੱਛੇ ਗਾਣੇ ਔਰ ਬੜੇ ਵਧੀਆ ਤਰੀਕੇ ਦੇ ਨਾਲ ਪੰਜਾਬੀ ਜਿਹੜੀ ਹੈ ਉਹਨੂੰ ਪ੍ਰਮੋਟ ਕੀਤਾ। ਇਸ ਚੀਜ਼ ਨੂੰ ਦੇਖਦੇ ਹੋਏ ਉਹਨਾਂ ਨੂੰ 13 ਅਪ੍ਰੈਲ ਨੂੰ ਉਸਤਾਦ ਯਮਲਾ ਜੱਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਊਗਾ। ਮੇਰੇ ਵੱਲੋਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ 13 ਅਪ੍ਰੈਲ ਦਿਨ ਐਤਵਾਰ ਨੂੰ ਨੀਲੋਂ ਪੁਲ ਦਰਬਾਰ ਤੇ ਖਵਾਜਾ ਸਾਹਿਬ ਦੇ ਆਓ ਔਰ ਮੇਲੇ ਦੇ ਵਿੱਚ ਆ ਕੇ ਮੇਲੇ ਦੀ ਰੌਣਕ ਨੂੰ ਵਧਾਓ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਕਿਉਂਕਿ ਇਹ ਜਿਹੜੇ ਮੇਲੇ ਹੁੰਦੇ ਆ, ਜੋੜ ਮੇਲੇ ਹੁੰਦੇ ਆ, ਜਿਹੜੇ ਧਾਰਮਿਕ ਪ੍ਰੋਗਰਾਮ ਹੁੰਦੇ ਆ, ਇਹਦੇ 'ਚ ਸੰਗਤ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੀ ਹੈ ਔਰ ਇਸ ਦਰਬਾਰ ਤੋਂ ਸਾਰੀਆਂ ਹੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਕਿਉਂਕਿ ਤੁਹਾਡੀ ਅਰਦਾਸ ਦੇ ਵਿੱਚ ਜਦੋਂ ਆ ਕੇ ਤੁਸੀਂ ਮਹਾਰਾਜ ਦੇ ਚਰਨਾਂ 'ਚ ਬੈਠ ਕੇ ਅਰਦਾਸ ਕਰਦੇ ਹੋ, ਉਸ ਅਰਦਾਸ ਦੇ ਵਿੱਚ ਬਹੁਤ ਬਲ ਹੁੰਦਾ ਹੈ। ਤੋ ਆਓ, 13 ਅਪ੍ਰੈਲ ਨੂੰ ਆਪਾਂ ਸਾਰੇ ਇਸ ਮੇਲੇ ਦੇ ਵਿੱਚ ਜੁੜੀਏ। ਆਪ ਸਭ ਨੂੰ ਨਿੱਘਾ ਸੱਦਾ ਦਿੱਤਾ ਜਾਂਦਾ ਹੈ। ਪੂਰੇ ਪੰਜਾਬ, ਹਿੰਦੁਸਤਾਨ, ਭਾਰਤ ਦੇ ਸਾਰੇ ਲੋਕਾਂ ਨੂੰ, ਕਿਉਂਕਿ ਇਸ ਮੇਲੇ ਤੇ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਭਾਰੀ ਸੰਗਤ ਆਉਂਦੀ ਹੈ। ਤੋ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਨਹੀਂ ਆਏ, ਉਹਨਾਂ ਨੂੰ ਵੀ ਬੇਨਤੀ ਹੈ ਕਿ ਐਤਕੀ 13 ਅਪ੍ਰੈਲ ਨੂੰ ਆ ਕੇ ਬਾਬਾ ਜੀ ਦੇ ਚਰਨਾਂ 'ਚ ਮੇਲੇ 'ਚ ਇਕੱਠੇ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਔਰ ਸਾਰੇ ਹੀ 13 ਅਪ੍ਰੈਲ ਵਿਸਾਖੀ ਦਾ ਦਿਨ ਜਿਹੜਾ ਉਹ ਬੜੀ ਧੂਮਧਾਮ ਨਾਲ ਸ਼ਰਧਾ ਪੂਰਵਕ ਮਨਾ ਕੇ ਬਾਬਾ ਜੀ ਦਾ ਗੁਣਗਾਨ ਸੁਣ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਆਪ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ। ਇਸ ਮੇਲੇ ਤੇ ਇਸ ਵਾਰ RAMPAL SINGH NEWS & VLOG ਜਿਹੜਾ ਚੈਨਲ ਹੈ, ਉਹਦੇ ਤੇ ਲਾਈਵ ਚੱਲੇਗਾ। ਜਿਹੜੀਆਂ ਸੰਗਤਾਂ ਨਹੀਂ ਪਹੁੰਚ ਸਕਦੀਆਂ, ਉਹ ਆਪਣੇ ਘਰੇ ਬੈਠੇ ਹੀ RAMPAL SINGH NEWS & VLOG channel ਨੂੰ ਦੇਖੋ ਤੇ ਬਾਬਾ ਜੀ ਦਾ ਮੇਲਾ ਜਿਹੜਾ ਹੈ ਇੱਥੇ ਉਹ ਲਾਈਵ ਟੈਲੀਕਾਸਟ ਕੀਤਾ ਜਾਊਗਾ। ਆਪ ਸਾਰੀ ਸੰਗਤ ਨੂੰ ਮੈਂ ਦੱਸਣਾ ਚਾਹੁੰਦਾ ਕਿ ਵਿਸਾਖੀ ਦੇ 25ਵੇਂ ਸਾਲਾਨਾ ਭੰਡਾਰੇ ਤੇ ਮੇਲੇ ਤੇ ਜੋ 13 ਅਪ੍ਰੈਲ ਨੂੰ ਦਿਨ ਐਤਵਾਰ ਨੂੰ ਹੋਣ ਜਾ ਰਿਹਾ, ਉਹਦੇ 'ਚ ਵਿਸ਼ੇਸ਼ ਤੌਰ ਤੇ ਸਾਡੇ ਪੰਜਾਬ ਦੇ ਬਹੁਤ ਹੀ ਅੱਛੇ ਸਿੰਗਰ ਔਰ ਪੰਜਾਬੀ ਫਿਲਮਾਂ ਦੇ ਅਦਾਕਾਰ ਕਰਮਜੀਤ ਅਨਮੋਲ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹੈ, ਕਿਉਂਕਿ ਉਹਨਾਂ ਦਾ ਇਸ ਮੇਲੇ ਤੇ ਉਸਤਾਦ ਯਮਲਾ ਜੱਟ ਅਵਾਰਡ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ। ਔਰ ਉਸ ਤੋਂ ਇਲਾਵਾ ਸਾਡੇ ਵਿੱਚ ਇੱਥੇ ਬਾਬਾ ਜੀ ਦਾ ਗੁਣਗਾਨ ਕਰਨਗੇ ਸਾਜਨ ਅਲੀ ਕਵਾਲ ਮਲੇਰਕੋਟਲੇ ਵਾਲੇ, ਪਾਲੀ ਦੈਤਵਾਲੀਆ, ਸੋਹਣ ਸਿਕੰਦਰ, ਅਨਵਰ ਪਾਲੀ, ਪਵਨ ਹੰਸ, ਕੌਰ ਸਿਮੀ, ਮੁਸਕਾਨ ਚੋਪੜਾ ਔਰ ਹੋਰ ਕਈ ਐਸੇ ਪ੍ਰਸਿੱਧ ਸਿੰਗਰ ਇੱਥੇ ਆ ਕੇ ਬਾਬਾ ਜੀ ਦਾ ਗੁਣਗਾਨ ਕਰਨਗੇ ਔਰ ਆਪ ਸਭ ਦਾ ਮਨੋਰੰਜਨ ਕਰਨਗੇ।
ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਖਵਾਜਾ ਪੀਰ, ਜੈ ਝੂਲੇਲਾਲ। ਆਪ ਸਭ ਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ 13 ਅਪ੍ਰੈਲ ਦਿਨ ਐਤਵਾਰ ਨੂੰ ਵਿਸਾਖੀ ਭੰਡਾਰਾ, 25ਵਾਂ ਵਿਸਾਖੀ ਭੰਡਾਰਾ ਜੋ ਹੈ ਔਰ ਜੋੜ ਮੇਲਾ ਜਿਹੜਾ, ਉਹ ਨੀਲੋਂ ਧੰਨ ਧੰਨ ਖਵਾਜਾ ਖਿਜ਼ਰ ਵਲੀ ਜੀ ਦੇ ਦਰਬਾਰ ਤੇ ਮਨਾਇਆ ਜਾ ਰਿਹਾ। ਇਹ ਦਰਬਾਰ ਲੁਧਿਆਣਾ ਚੰਡੀਗੜ੍ਹ ਰੋਡ ਨੀਲੋਂ ਪੁਲ ਦੇ ਉੱਤੇ ਸਥਿਤ ਹੈ, ਜੋ ਖਵਾਜਾ ਸਾਹਿਬ ਦਾ ਦਰਬਾਰ ਹੈ। ਔਰ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਜਿਹੜਾ ਉਹ ਮਨਾਇਆ ਜਾਵੇਗਾ। ਇਸ ਮੇਲੇ ਦੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬੀ ਪ੍ਰਸਿੱਧ ਸਿੰਗਰ ਔਰ ਪੰਜਾਬੀ ਫਿਲਮਾਂ ਦੇ ਅਦਾਕਾਰ ਕਰਮਜੀਤ ਅਨਮੋਲ, ਉਹ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ ਔਰ ਉਹਨਾਂ ਨੂੰ ਇਸ ਮੇਲੇ ਤੇ ਉਸਤਾਦ ਯਮਲਾ ਜੱਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਣਾ। ਔਰ ਇਹਨਾਂ ਦੇ ਨਾਲ ਨਾਲ ਪੰਜਾਬ ਦੇ ਬਹੁਤ ਹੀ ਪ੍ਰਸਿੱਧ ਸਿੰਗਰ ਪਾਲੀ ਦੈਤਵਾਲੀਆ, ਸੋਹਣ ਸਿਕੰਦਰ, ਅਨਵਰ ਪਾਲੀ, ਕੌਰ ਸਿੰਮੀ, ਮੁਸਕਾਨ ਚੋਪੜਾ, ਸਾਜਨ ਅਲੀ ਕਵਾਲ ਮਲੇਰਕੋਟਲੇ ਵਾਲੇ, ਪਵਨ ਹੰਸ ਔਰ ਹੋਰ ਕਈ ਸਿੰਗਰ ਜਿਹੜੇ ਪ੍ਰਸਿੱਧ ਸਿੰਗਰ ਸਾਡੇ ਪੰਜਾਬ ਦੇ, ਉਹ ਆ ਕੇ ਇੱਥੇ ਬਾਬਾ ਜੀ ਦਾ ਗੁਣਗਾਨ ਕਰਨਗੇ। ਸਾਰਿਆਂ ਨੂੰ, ਸਾਰੀ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਦੀ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਆਓ 13 ਅਪ੍ਰੈਲ ਦਿਨ ਐਤਵਾਰ 2025 ਬਾਬਾ ਜੀ ਦਾ 25ਵਾਂ ਸਾਲਾਨਾ ਭੰਡਾਰਾ ਜਿਹੜਾ ਉਹ ਆਪਾਂ ਖੁਸ਼ੀਆਂ ਦੇ ਨਾਲ ਔਰ ਸ਼ਰਧਾ ਦੇ ਨਾਲ ਮਨਾਈਏ। ਵੱਧ ਤੋਂ ਵੱਧ ਸੰਗਤ ਆ ਕੇ ਬਾਬਾ ਜੀ ਦੇ ਦਰਬਾਰ ਤੇ ਖੁਸ਼ੀਆਂ ਪ੍ਰਾਪਤ ਕਰੋ ਔਰ ਇਸ ਮੇਲੇ ਦੇ ਵਿੱਚ ਆਪਣੀ ਹਾਜ਼ਰੀ ਲਵਾ ਕੇ ਬਾਬਾ ਜੀ ਦੇ ਦਰਬਾਰ ਤੇ ਆ ਕੇ ਨਤਮਸਤਕ ਹੋ ਕੇ ਬਾਬਾ ਜੀ ਤੋਂ ਆਸ਼ੀਰਵਾਦ ਪ੍ਰਾਪਤ ਕਰੋ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਸਤਿ ਸ੍ਰੀ ਅਕਾਲ।